ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡੀ ਕੀਤੀ ਹੋਈ ਕਮਾਈ ਵਿੱਚ ਬਰਕਤ ਕਿਵੇਂ ਪੈ ਸਕਦੀ ਹੈ। ਇਸ ਲਈ ਸਾਨੂੰ ਜੋ ਗੱਲਾਂ ਸਮਝਣ ਦੀ ਜ਼ਰੂਰਤ ਹੈ, ਇਹ ਜਾਣਨ ਲਈ ਵੀਡੀਓ ਨਾਲ ਅੰਤ ਤੱਕ ਜੁੜੇ ਰਹਿਣਾ ਜੀ। ਸਾਧ ਸੰਗਤ ਜੀ, ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਅਸੀਂ ਬਹੁਤ ਮਿਹਨਤ ਕਰਦੇ ਹਾਂ, ਪਰ ਸਾਨੂੰ ਸਾਡੀ ਮਿਹਨਤ ਦਾ ਫਲ ਨਹੀਂ ਮਿਲਦਾ, ਸਾਡੀ ਕਮਾਈ ਵਿੱਚ ਬਰਕਤ ਨਹੀਂ ਰਹਿੰਦੀ। ਇਸ ਤਰ੍ਹਾਂ ਕਹਿੰਦੇ ਇੱਕ ਸੇਠ ਸੀ, ਉਹ ਦੁਕਾਨਦਾਰੀ ਕਰਦਾ ਸੀ। ਉਹ ਬਹੁਤ ਮਿਹਨਤ ਕਰਦਾ, ਪਰ ਫਿਰ ਵੀ ਉਹਨਾਂ ਦੀ ਦੁਕਾਨ ਇੰਨੀ ਨਹੀਂ ਸੀ ਚੱਲਦੀ। ਉਹ ਸੇਠ ਬੜਾ ਹੀ ਦੁਖੀ ਰਹਿਣ ਲੱਗਾ ਕਿ ਮੈਂ ਇੰਨੀ ਮਿਹਨਤ ਕਰਦਾ ਹਾਂ, ਬਚਦਾ ਤਾਂ ਵੀ ਕੁਝ ਨਹੀਂ। ਕਹਿੰਦੇ ਉਸ ਨੂੰ ਕਿਸੇ ਨੇ ਦੱਸਿਆ ਕਿ ਆਪਣੇ ਨਗਰ ਵਿੱਚ ਇੱਕ ਸਾਧੂ ਆਏ ਹਨ, ਤੁਸੀਂ ਉਹਨਾਂ ਕੋਲ ਜਾਓ, ਸ਼ਾਇਦ ਕੋਈ ਹੱਲ ਦੱਸ ਦੇਣ। ਫਿਰ ਉਹ ਸੇਠ ਸਾਧੂ ਕੋਲ ਪਹੁੰਚਿਆ। ਸਾਧੂ ਭਗਤੀ ਵਿੱਚ ਲੀਨ ਸਨ। ਸੇਠ ਨੇ ਜਾ ਕੇ ਦੱਸਿਆ ਕਿ ਸਾਧੂ ਜੀ, ਮੈਂ ਬਹੁਤ ਮਿਹਨਤ ਕਰਦਾ ਹਾਂ, ਪਰ ਮੇਰੀ ਦੁਕਾਨ ਨਹੀਂ ਚੱਲ ਰਹੀ। ਸਾਧੂ ਨੇ ਅੱਖਾਂ ਨਾ ਖੋਲੀਆਂ, ਬੰਦ ਅੱਖਾਂ ਤੇ ਕਿਹਾ, ਭਾਈ ਤੂੰ ਘੱਟ ਤੋਲਣਾ ਛੱਡ, ਬਰਕਤ ਆਪੇ ਪੈ ਜਾਵੇਗੀ। ਸੇਠ ਬਹੁਤ ਹੈਰਾਨ ਹੋਇਆ ਕਿ ਸਾਧੂ ਜੀ ਨੂੰ ਕਿੰਜ ਪਤਾ ਲੱਗਾ ਕਿ ਮੈਂ ਘੱਟ ਤੋਲਦਾ ਹਾਂ, ਕਿਉਂਕਿ ਸੇਠ ਹਮੇਸ਼ਾ ਇਵੇਂ ਹੀ ਕਰਦਾ ਸੀ। ਮਨ ਵਿੱਚ ਸੋਚਿਆ ਕਿ ਅੱਜ ਤੋਂ ਬਾਅਦ ਮੈਂ ਕਦੇ ਸੌਦਾ ਘੱਟ ਨਹੀਂ ਤੋਲਾਂਗਾ। ਸੇਠ ਕਾਫੀ ਦੇਰ ਤੱਕ ਉੱਥੇ ਬੈਠਾ ਰਿਹਾ, ਪਰ ਸਾਧੂ ਨੇ ਕੋਈ ਵੀ ਗੱਲ ਨਾ ਕੀਤੀ। ਫਿਰ ਸੇਠ ਨੇ ਦੁਕਾਨਦਾਰੀ ਦਾ ਤਰੀਕਾ ਬਦਲ ਦਿੱਤਾ ਤੇ ਗਾਹਕਾਂ ਨੂੰ ਕਹਿ ਦਿੱਤਾ, ਆਪ ਹੀ ਸੌਦਾ ਤੋਲ ਕੇ ਲੈ ਜਾਵੋ। ਹੁਣ ਦੁਕਾਨ ਤੇ ਜਿਹੜਾ ਵੀ ਗਾਹਕ ਆਉਂਦਾ, ਆਪਣੇ ਹੱਥੀਂ ਸੌਦਾ ਤੋਲ ਕੇ ਲੈ ਜਾਂਦਾ ਤੇ ਸੇਠ ਦੀ ਇਮਾਨਦਾਰੀ ਤੇ ਬੜਾ ਖੁਸ਼ ਹੁੰਦਾ ਕਿ ਕਿੰਨਾ ਇਮਾਨਦਾਰ ਹੈ, ਸਾਨੂੰ ਆਪ ਹੀ ਸੌਦਾ ਤੋਲਣ ਲਈ ਕਹਿ ਦਿੰਦਾ ਹੈ।
ਇਸ ਤਰ੍ਹਾਂ ਸੇਠ ਦੀ ਇਮਾਨਦਾਰੀ ਦੇ ਚਰਚੇ ਚਾਰ ਚੁਫੇਰੇ ਹੋ ਗਏ ਤੇ ਸੇਠ ਦੀ ਦੁਕਾਨ ਤੇ ਗਾਹਕਾਂ ਦੀ ਭੀੜ ਲੱਗੀ ਰਹਿੰਦੀ। ਗਾਹਕ ਆਪੇ ਤੋਲ ਕੇ ਸੌਦਾ ਲੈ ਜਾਂਦੇ। ਹੌਲੀ-ਹੌਲੀ ਆਸ-ਪਾਸ ਦੇ ਪਿੰਡਾਂ ਵਿੱਚ ਵੀ ਪਤਾ ਲੱਗ ਗਿਆ ਤੇ ਉਹ ਵੀ ਸੇਠ ਕੋਲੋਂ ਸੌਦਾ ਲੈਣ ਲਈ ਆਉਣ ਲੱਗੇ ਤੇ ਸੇਠ ਦਾ ਇੰਨਾ ਕੰਮ ਵੱਧ ਗਿਆ ਕਿ ਉਹ ਦਿਨਾਂ ਵਿੱਚ ਹੀ ਬਹੁਤ ਅਮੀਰ ਹੋ ਗਿਆ ਕਿ ਸੌਦਾ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਬਣਵਾ ਲਏ। ਕਹਿੰਦੇ ਇੱਕ ਦਿਨ ਸੋਚਿਆ ਕਿ ਜਿਸ ਸਾਧੂ ਦੇ ਬਚਨਾਂ ਕਰਕੇ ਮੈਂ ਕੰਗਾਲ ਤੋਂ ਅਮੀਰ ਹੋ ਗਿਆ ਹਾਂ, ਉਹਨਾਂ ਦਾ ਇੱਕ ਵਾਰ ਧੰਨਵਾਦ ਕਰਕੇ ਆਵਾਂ। ਫਿਰ ਸੇਠ ਸਾਧੂ ਕੋਲ ਗਿਆ। ਸਾਧੂ ਫਿਰ ਉਵੇਂ ਹੀ ਭਗਤੀ ਵਿੱਚ ਲੀਨ ਸੀ ਤੇ ਜਾ ਕੇ ਸਾਧੂ ਨੂੰ ਨਮਸਕਾਰ ਕੀਤੀ ਤੇ ਕਿਹਾ, ਸਾਧੂ ਜੀ, ਮੈਂ ਉਹੀ ਸੇਠ ਹਾਂ ਜਿਹੜਾ ਘੱਟ ਤੋਲਦਾ ਸੀ। ਤੁਸੀਂ ਮੈਨੂੰ ਘੱਟ ਤੋਲਣ ਤੋਂ ਮਨ੍ਹਾ ਕੀਤਾ ਸੀ। ਹੁਣ ਮੇਰੇ ਕੰਮ ਵਿੱਚ ਇੰਨੀਆਂ ਬਰਕਤਾਂ ਪੈ ਗਈਆਂ ਨੇ, ਮੈਂ ਇੰਨਾ ਅਮੀਰ ਹੋ ਗਿਆ ਹਾਂ ਕਿ ਮੈਂ ਵੱਟੇ ਵੀ ਸੋਨੇ ਦੇ ਬਣਵਾ ਲਏ ਨੇ। ਤੇ ਅੱਜ ਫਿਰ ਸਾਧੂ ਨੀਵੀਂ ਪਾਈ ਚੁੱਪ ਕਰਕੇ ਬੈਠੇ ਨੇ। ਸੇਠ ਨੇ ਕਿਹਾ, ਸਾਧੂ ਜੀ, ਅੱਜ ਵੀ ਤੁਸੀਂ ਕੋਈ ਬਚਨ ਕਰੋ, ਤੁਹਾਡੇ ਪਹਿਲੇ ਬਚਨਾਂ ਨੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ ਹੈ। ਸਾਧ ਸੰਗਤ ਜੀ, ਸਾਧੂ ਜੀ ਉਵੇਂ ਹੀ ਨੀਵੀਂ ਪਾਈ ਤੇ ਹੀ ਬੋਲੇ, ਤੈਨੂੰ ਸਭ ਕੁਝ ਤਾਂ ਮਿਲ ਗਿਆ ਹੈ, ਹੁਣ ਤੈਨੂੰ ਹੋਰ ਕੀ ਚਾਹੀਦਾ ਹੈ? ਉਹ ਕਹਿੰਦਾ, ਨਹੀਂ ਸਾਧੂ ਜੀ, ਕੋਈ ਤਾਂ ਬਚਨ ਕਰੋ। ਸਾਧੂ ਨੇ ਕਿਹਾ, ਹੁਣ ਤੈਨੂੰ ਸਭ ਕੁਝ ਤਾਂ ਮਿਲ ਗਿਆ ਹੈ, ਹੁਣ ਤੂੰ ਇੰਜ ਕਰ, ਉਹ ਸੋਨੇ ਦੇ ਵੱਟੇ ਨਦੀ ਵਿੱਚ ਸੁੱਟ ਆ। ਤਾਂ ਕਹਿੰਦੇ ਜਦੋਂ ਸੋਨੇ ਦੇ ਵੱਟੇ ਸੁੱਟਣ ਦੀ ਗੱਲ ਕੀਤੀ ਤਾਂ ਸੇਠ ਦੇ ਮਨ ਵਿੱਚ ਆਇਆ, ਪਹਿਲੇ ਬਚਨਾਂ ਨਾਲੋਂ ਹੁਣ ਵਾਲੇ ਜ਼ਿਆਦਾ ਔਖੇ ਨੇ, ਕਿਉਂਕਿ ਆਪਣੀ ਕਮਾਈ ਨੂੰ ਪਾਣੀ ਵਿੱਚ ਰੋੜ ਦੇਣਾ ਸੌਖਾ ਨਹੀਂ ਹੁੰਦਾ। ਸਾਧ ਸੰਗਤ ਜੀ, ਫਿਰ ਸੇਠ ਨੇ ਸੋਚਿਆ ਕਿ ਸਾਧੂ ਦੇ ਉਹਨਾਂ ਬਚਨਾਂ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ, ਮੈਨੂੰ ਕੰਗਾਲ ਤੋਂ ਅਮੀਰ ਬਣਾ ਦਿੱਤਾ ਹੈ। ਸੇਠ ਨੇ ਸੱਤ ਬਚਨ ਕਿਹਾ ਤੇ ਵਾਪਸ ਚਲਾ ਗਿਆ ਤੇ ਰਸਤੇ ਵਿੱਚ ਇੱਕ ਨਦੀ ਆਉਂਦੀ ਸੀ, ਉਸ ਵਿੱਚ ਵੱਟੇ ਸੁੱਟ ਆਇਆ ਤੇ ਆ ਕੇ ਆਪਣੀ ਦੁਕਾਨਦਾਰੀ ਸ਼ੁਰੂ ਕਰ ਦਿੱਤੀ। ਦੋ ਚਾਰ ਦਿਨ ਬੀਤੇ, ਉਸੇ ਨਦੀ ਥਾਣੀ ਆਸ-ਪਾਸ ਦੇ ਪਿੰਡਾਂ ਦੇ ਜੋ ਦੁਕਾਨਦਾਰ ਆਉਂਦੇ ਸਨ, ਸੇਠ ਦੀ ਦੁਕਾਨ ਤੋਂ ਸੌਦਾ ਲੈਣ ਲਈ ਲੰਘ ਕੇ ਆਉਂਦੇ ਸਨ ਉਧਰ ਦੀ। ਜਦੋਂ ਉਹ ਦੁਕਾਨਦਾਰ ਨਦੀ ਪਾਰ ਕਰ ਰਹੇ ਸੀ, ਕੰਢੇ ਤੇ ਪਹੁੰਚਣ ਲੱਗੇ, ਪਾਣੀ ਦਾ ਵਹਾਅ ਥੋੜ੍ਹਾ ਘੱਟ ਸੀ, ਤਾਂ ਇੱਕ ਮਨੁੱਖ ਦੇ ਪੈਰਾਂ ਵਿੱਚ ਕੁਝ ਚੁੱਭਿਆ। ਉਸਨੇ ਹੱਥ ਪਾ ਕੇ ਦੇਖਿਆ ਕਿ ਉਹੀ ਸੋਨੇ ਦਾ ਵੱਟਾ। ਥੋੜ੍ਹਾ ਅੱਗੇ ਵਧਿਆ ਤੇ ਫਿਰ ਵੱਟਾ ਚੁੱਭਿਆ। ਉਹਨੇ ਜਦੋਂ ਚੁੱਕਿਆ, ਜਿੰਨੇ ਵੀ ਵੱਟੇ ਉਹ ਸੁੱਟ ਕੇ ਗਿਆ ਸੀ, ਉਹ ਸਾਰੇ ਹੀ ਉਸ ਮਨੁੱਖ ਨੂੰ ਮਿਲ ਗਏ। ਜਿਵੇਂ ਸੋਨੇ ਦੇ ਵੱਟੇ ਕੱਢ ਕੇ ਨਾਲ ਦੇ ਸਾਥੀਆਂ ਨੂੰ ਦਿਖਾਏ, ਉਹਨਾਂ ਵਿੱਚੋਂ ਕੁਝ ਕੁ ਨੂੰ ਪਤਾ ਸੀ ਕਿ ਇਹ ਵੱਟੇ ਸੇਠ ਦੇ ਹਨ। ਉਹਨਾਂ ਨੇ ਉਸ ਮਨੁੱਖ ਨੂੰ ਦੱਸਿਆ ਕਿ ਇਹ ਵੱਟੇ ਸੇਠ ਦੇ ਹਨ, ਜਿਸ ਸੇਠ ਕੋਲੋਂ ਆਪਾਂ ਸੌਦਾ ਲੈਣ ਚੱਲੇ ਹਾਂ, ਉਹ ਬੜਾ ਹੀ ਇਮਾਨਦਾਰ ਸੇਠ ਹੈ। ਹੋ ਸਕਦਾ ਹੈ ਕਿਸੇ ਚੋਰ ਨੇ ਚੋਰੀ ਕੀਤੇ ਹੋਣ ਉਹਦੀ ਦੁਕਾਨ ਤੋਂ ਤੇ ਨਦੀ ਪਾਰ ਕਰਦੇ ਇੱਥੇ ਡਿੱਗ ਗਏ ਹੋਣ। ਉਹਨਾਂ ਨੇ ਸੋਚਿਆ ਕਿ ਉਹ ਬੜਾ ਹੀ ਭਲਾ ਪੁਰਸ਼ ਹੈ, ਆਪਾਂ ਉੱਥੇ ਜਾਣਾ ਤਾਂ ਹੈ, ਕਿਉਂ ਨਾ ਉਸ ਨੂੰ ਵੱਟੇ ਵੀ ਦੇ ਆਈਏ। ਉਹ ਦੁਕਾਨਦਾਰ ਉਹਦੀ ਦੁਕਾਨ ਤੇ ਪਹੁੰਚੇ ਤੇ ਵੱਟੇ ਅੱਗੇ ਰੱਖ ਕੇ ਕਹਿੰਦੇ, ਸੇਠ ਜੀ, ਲਓ ਆਪਣੀ ਅਮਾਨਤ। ਵੱਟੇ ਦੇਖਦੇ ਸਾਰ ਸੇਠ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਦੁਕਾਨਦਾਰਾਂ ਨੂੰ ਕਿਹਾ ਕਿ ਤੁਸੀਂ ਸੌਦਾ ਤੋਲ ਲਓ ਜਿੰਨਾ ਸੌਦਾ ਤੋਲਣਾ ਹੈ, ਤੇ ਆਪ ਸਾਧੂ ਕੋਲ ਚਲਾ ਗਿਆ ਤੇ ਜਾ ਕੇ ਬੇਨਤੀ ਕੀਤੀ, ਸਾਧੂ ਜੀ, ਤੁਸੀਂ ਵੱਟੇ ਨਦੀ ਵਿੱਚ ਸੁੱਟਣ ਲਈ ਕਿਹਾ ਸੀ ਤੇ ਮੈਂ ਸੁੱਟ ਦਿੱਤੇ, ਪਰ ਕਿਸੇ ਨੇ ਇਹ ਵੱਟੇ ਮੈਨੂੰ ਵਾਪਸ ਲਿਆ ਦਿੱਤੇ ਨੇ। ਹੁਣ ਮੈਂ ਕੀ ਕਰਾਂ ਇਹਨਾਂ ਵੱਟਿਆਂ ਦਾ? ਸਾਧੂ ਜੀ ਨੇ ਸਿਰ ਚੁੱਕਿਆ ਤੇ ਸੇਠ ਵੱਲ ਅੱਖਾਂ ਭਰ ਕੇ ਦੇਖਿਆ ਤੇ ਕਿਹਾ, ਇਹ ਵੱਟੇ ਤੂੰ ਰੱਖ ਲੈ, ਕਿਉਂਕਿ ਜੋ ਕਮਾਈ ਸੱਚੀ ਹੈ ਫਿਰ ਕਦੇ ਨਹੀਂ ਰੁੜਦੀ, ਕਿਉਂਕਿ ਹੱਕ ਸੱਚ ਦੀ ਕਮਾਈ ਕਿਤੇ ਨਹੀਂ ਜਾਂਦੀ। ਸਾਧ ਸੰਗਤ ਜੀ, ਹਰ ਕੰਮ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਓ, ਆਪਣੀ ਕਿਰਤ ਸੱਚੀ ਰੱਖੋ, ਬਰਕਤਾਂ ਪਰਮਾਤਮਾ ਆਪ ਪਾਉਣਗੇ, ਕਿਉਂਕਿ ਪਰਮਾਤਮਾ ਵੀ ਇਮਾਨਦਾਰੀ ਤੇ ਸੱਚੀ ਕਿਰਤ ਕਰਨ ਵਾਲਿਆਂ ਤੇ ਹੀ ਖੁਸ਼ ਹੁੰਦੇ ਨੇ। ਬੇਈਮਾਨੀ ਨਾਲ ਕੀਤੀ ਕਮਾਈ ਸਾਡੇ ਕਿਸੇ ਕੰਮ ਨਹੀਂ ਆਉਂਦੀ, ਉਹ ਕਿਸੇ ਨਾ ਕਿਸੇ ਤਰੀਕੇ ਰੁੜ ਹੀ ਜਾਂਦੀ ਹੈ। ਤੇ ਹੱਕ ਸੱਚ ਦੀ ਕੀਤੀ ਕਮਾਈ ਜੇ ਕਿਤੇ ਚਲੀ ਵੀ ਜਾਵੇ ਤਾਂ ਕਿਸੇ ਨਾ ਕਿਸੇ ਬਹਾਨੇ ਸਾਡੇ ਕੋਲ ਵਾਪਸ ਆ ਹੀ ਜਾਂਦੀ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਹਰ ਰੋਜ਼ ਇਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।